ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਮੇਰਾ ਵਿਸ਼ਾ ਹੈ ਜਹਰੀਲੇ ਸੱਪ ਤੇ ਉਹਦੇ ਨਾਲ ਪਖੰਡੀ ਸਾਧ। ਇਹਨਾਂ ਦੋਵਾਂ ਨੂੰ ਜਦੋਂ ਮੈਂ ਤੁਲਨਾਤਮਕ ਲਿਆ ਕੇ ਖੜੇ ਕਰਕੇ ਇੱਕ ਜਗ੍ਹਾ ਤੇ ਵੇਖਣਾ, ਇਹਨਾਂ ਦੋਵਾਂ ਦੇ ਅੰਦਰ ਮੈਨੂੰ ਬਹੁਤ ਸਾਰੀ ਸਿਮਿਲੈਰਿਟੀ ਨਜ਼ਰ ਆਉਂਦੀ ਹੈ, ਬਹੁਤ ਸਾਰੀ ਬਰਾਬਰਤਾ ਨਜ਼ਰ ਆਉਂਦੀ ਇਹਨਾਂ ਦੋਵਾਂ ਦੇ ਅੰਦਰ। ਸੱਪ ਦਾ ਕੰਮ ਹੁੰਦਾ ਹੈ ਡੰਗ ਮਾਰਨਾ। ਉਹ ਇਹ ਨਹੀਂ ਵੇਂਹਦਾ ਕਿ ਮੇਰਾ ਆਪਣਾ ਹੈ ਜਾਂ ਬੇਗਾਨਾ ਹੈ। ਮੈਂ ਤੇ ਪਿੱਛੇ ਜਿਹੇ ਕਹਾਣੀ ਵੀ ਪੜ੍ਹੀ ਸੀ ਵੀ ਇੱਕ ਗੋਰੀ ਨੇ ਨਾ ਅਜਗਰ ਪਾਲ ਲਿਆ ਤੇ ਅਜਗਰ ਨੇ ਭੁੱਖਿਆ ਰਹਿਣਾ ਸ਼ੁਰੂ ਕਰ ਦਿੱਤਾ ਤੇ ਗੋਰੀ ਨੂੰ ਚਿੰਤਾ ਹੋਈ ਵੀ ਇਹ ਕਈ ਦਿਨ ਤੋਂ ਕੁਝ ਖਾ ਨਹੀਂ ਰਿਹਾ, ਖੁਰਾਕ ਲੈ ਨਹੀਂ ਰਿਹਾ। ਮਾਹਿਰ ਡਾਕਟਰਾਂ ਦੇ ਨਾਲ ਮਸ਼ਵਰਾ ਹੋਇਆ ਤੇ ਉਹਨਾਂ ਡਾਕਟਰਾਂ ਨੇ ਕਿਹਾ ਵੀ ਉਹ ਅਜਗਰ ਤੇਰੇ ਚਾਰ ਚੁਫੇਰੇ ਘੁੰਮਦਾ ਹੈ ਨਾ? ਅਖੇ ਹਾਂਜੀ ਘੁੰਮਦਾ ਹੈ। ਤੇ ਉਹਨੇ ਕਿਹਾ ਵੀ ਜਿੰਨੀ ਜਲਦੀ ਹੋ ਸਕਦਾ ਇਹਨੂੰ ਘਰੋਂ ਕੱਢ ਦੇ, ਨਹੀਂ ਤੇ ਥੋੜ੍ਹਿਆਂ ਦਿਨਾਂ ਦੇ ਅੰਦਰ ਅੰਦਰ ਇਹ ਤੈਨੂੰ ਆਪਣੀ ਖੁਰਾਕ ਬਣਾ ਲਏਗਾ। ਗੋਰੀ ਨੇ ਪੁੱਛਿਆ ਵੀ ਕਿਉਂ? ਉਹ ਡਾਕਟਰ ਕਹਿੰਦੇ ਨੇ ਵੀ ਉਹ ਭੁੱਖਾ ਰਹਿ ਰਿਹਾ ਤਾਂ ਕਿ ਤੈਨੂੰ ਹਜ਼ਮ ਕਰ ਸਕੇ, ਤੇਰੀ ਸਿਹਤ, ਤੇਰੇ ਸਰੀਰ, ਤੇਰੀ ਬਾਡੀ ਦਾ ਤੇਰੇ ਚਾਰ ਚੁਫੇਰੇ ਘੁੰਮ ਕੇ ਉਹ ਜਾਇਜ਼ਾ ਲੈ ਰਿਹਾ ਹੈ। ਬੜੀ ਜਲਦੀ ਥੋੜ੍ਹਿਆਂ ਦਿਨਾਂ ਦੇ ਅੰਦਰ ਅੰਦਰ ਹੀ ਉਹ ਤੈਨੂੰ ਸਾਬਤੀ ਨੂੰ ਨਿਗਲ ਜਾਏਗਾ। ਕਹਿੰਦੇ ਨੇ ਗੋਰੀ ਨੇ ਅਜਗਰ ਨੂੰ ਬਾਹਰ ਕੱਢ ਦਿੱਤਾ ਸੀ। ਚੰਗੀ ਰਹੀ, ਸਿਆਣੀ ਰਹੀ, ਜਿਹਨੇ ਕਿਸੇ ਸਿਆਣੇ ਦੀ ਗੱਲ ਨੂੰ ਮੰਨ ਲਿਆ। ਸੱਪ ਨਹੀਂ ਵੇਖਦਾ ਵੀ ਆਪਣਾ ਹੈ ਕਿ ਬੇਗਾਨਾ ਹੈ, ਉਹ ਡੰਗ ਮਾਰਦਾ ਹੈ। ਆਮ ਕਹਾਵਤ ਹੈ ਵੀ ਤਲੀਆਂ ਦੇ ਉੱਤੇ ਵੀ ਦੁੱਧ ਪਿਆਇਆ ਹੋਵੇ ਨਾ, ਤਾਂ ਵੀ ਸੱਪ ਡੰਗ ਮਾਰਨੋਂ, ਜ਼ਹਿਰ ਉਗਲਣ ਤੋਂ ਬਾਜ਼ ਨਹੀਂ ਆਉਂਦਾ। ਬਾਬਿਆਂ ਦਾ ਵੀ ਇਹੀ ਕੰਮ ਹੈ। ਬਾਬਿਆਂ ਦੇ ਜਿੰਨੇ ਨੇੜੇ ਹੁੰਦੇ ਨੇ ਉਹਨਾਂ ਦੀ ਇੱਜ਼ਤ ਨੂੰ ਡੰਗ ਮਾਰਦੇ ਨੇ, ਪੈਸਿਆਂ ਨੂੰ ਡੰਗ ਮਾਰਦੇ ਨੇ, ਉਹਨਾਂ ਦੇ ਹੋਰ ਹੋਰ ਕਾਰੋਬਾਰ ਤੇ ਡੰਗ ਮਾਰਦੇ ਨੇ। ਬਾਬੇ ਵੀ ਨਜ਼ਰ ਨਹੀਂ ਆਉਂਦੇ। ਮੈਂ ਅੱਗੇ ਜ਼ਿਕਰ ਕਰਦਾ ਚੱਲਾਂਗਾ। ਸੱਪਣੀ ਬਾਰੇ ਤੇ ਬੜਾ ਮਸ਼ਹੂਰ ਹੈ ਨਾ ਕਿ ਆਂਡਿਆਂ ਵਿੱਚੋਂ ਬਾਹਰ ਨਿਕਲਦੇ ਸਾਰ ਹੀ ਉਹ ਆਪਣੇ ਬੱਚਿਆਂ ਨੂੰ ਖਾ ਜਾਂਦੀ ਹੈ। ਤੇ ਬਾਬੇ ਵੀ ਤੇ ਕਈਆਂ ਚੇਲਿਆਂ ਚਪਟਿਆਂ ਨੂੰ ਖਾ ਜਾਂਦੇ ਨੇ, ਮਰਵਾ ਦਿੰਦੇ ਨੇ, ਮਾਰ ਦਿੰਦੇ ਨੇ, ਬੱਚਿਆਂ ਦੇ ਨਾਲ ਸ਼ੋਸ਼ਣ ਕਰਦੇ ਨੇ। ਕਿ ਇਹ ਮਾਰਨ ਨਾਲੋਂ ਘੱਟ ਹੈ? ਬਾਬੇ ਵੀ ਤੇ ਇਦਾਂ ਕਰਦੇ ਨੇ। ਇੱਕ ਗੱਲ ਮੈਂ ਹੋਰ ਕਹਿਣਾ, ਸੱਪ ਦੀ ਇਹ ਦਗਾਦਾਰੀ ਨਹੀਂ ਹੈ ਕਿ ਉਹਨੇ ਆਪਣੇ ਪਾਲਣ ਵਾਲੇ ਨੂੰ ਡੰਗ ਮਾਰਿਆ। ਸੱਪ ਦੀ ਇਹ ਦਗਾਦਾਰੀ ਨਹੀਂ ਹੈ ਕਿ ਜਿਹਨੇ ਦੁੱਧ ਪਿਆਇਆ, ਭਾਵੇਂ ਤਲੀਆਂ ਤੇ ਪਿਆਇਆ, ਲੋਟੇ ਦੇ ਅੰਦਰ ਪਿਆਇਆ, ਵੀ ਉਹਨੂੰ ਡੰਗ ਮਾਰਿਆ। ਉਹਦੀ ਦਗਾਦਾਰੀ ਨਹੀਂ ਹੈ, ਉਹਦਾ ਸੁਭਾਅ ਹੈ। ਜ਼ਹਿਰ ਬਣਾਉਣਾ ਉਹਦਾ ਸੁਭਾਅ ਹੈ, ਜ਼ਹਿਰ ਨੂੰ ਉਗਲਣਾ ਉਹਦਾ ਸੁਭਾਅ ਹੈ। ਉਹਨੂੰ ਇੰਨੀ ਸਮਝ ਹੀ ਨਹੀਂ ਹੈ ਕਿਉਂਕਿ ਉਹ ਬੰਦਾ ਨਹੀਂ ਹੈ, ਉਹ ਮਨੁੱਖ ਨਹੀਂ ਹੈ, ਉਹ ਪਸ਼ੂ ਸ਼੍ਰੇਣੀ ਵਿੱਚ ਆਉਂਦਾ ਹੈ। ਡੰਗ ਮਾਰਨਾ ਉਹਦਾ ਨੇਮ ਹੈ, ਉਹਦਾ ਨਿਯਮ ਹੈ, ਪਰ ਫਿਰ ਵੀ ਕਿਧਰੇ ਕਿਧਰੇ ਪਾਲਣ ਵਾਲੇ ਦੇ ਨਾਲ ਪਿਆਰ ਕਰ ਜਾਂਦਾ ਹੈ। ਪਰ ਬਾਬੇ ਜਿਹੜਾ ਡੰਗ ਮਾਰਦੇ ਨੇ, ਇਹ ਦਗਾਦਾਰੀ ਕਰਕੇ ਡੰਗ ਮਾਰਦੇ ਨੇ। ਇਹਨਾਂ ਦੀ ਵਫਾਦਾਰੀ ਖਤਮ ਹੋ ਜਾਂਦੀ ਹੈ। ਦਗਾਦਾਰੀ ਦੇ ਨਾਲ, ਧੋਖੇ ਦੇ ਨਾਲ, ਬੇਈਮਾਨੀ ਦੇ ਨਾਲ ਇਹ ਡੰਗ ਮਾਰਦੇ ਨੇ। ਇਹ ਡੰਗ ਮਾਰਨੋਂ ਹਟਦੇ ਨਹੀਂ। ਲੋਕਾਂ ਦੀ ਇੱਜ਼ਤ ਨੂੰ ਡੰਗ ਮਾਰਨਗੇ, ਪੈਸੇ ਨੂੰ ਡੰਗ ਮਾਰਨਗੇ, ਜ਼ਮੀਨ ਨੂੰ ਡੰਗ ਮਾਰਨਗੇ।
ਹੁਣ ਮੈਂ ਇਹ ਗੱਲ ਕਿਉਂ ਕਹੀ ਜ਼ਮੀਨ ਨੂੰ ਡੰਗ ਮਾਰਨਗੇ? ਆ ਪਿੱਛੇ ਜਿਹੇ ਹਰਿਆਣੇ ਦੇ ਅੰਦਰ ਨਾ ਇੱਕ ਬਾਬੇ ਦੇ ਕੋਲ ਕਈ ਪਿੰਡਾਂ ਦੀ ਪੰਚਾਇਤ ਇਕੱਠੀ ਹੋ ਕੇ ਗਈ ਵੀ ਆਏ ਮਾੜਾ ਜ਼ਿਮੀਂਦਾਰ, ਇਹਦੀ ਇਹ ਚਾਰ ਕਿੱਲੇ ਜ਼ਮੀਨ ਤੇ ਇਹਦੀ ਚਾਰ ਕਿੱਲੇ ਜ਼ਮੀਨ ਤੁਸੀਂ ਜ਼ਬਰਦਸਤੀ ਨੱਪ ਰਹੇ ਹੋ, ਕਿਉਂ ਨੱਪ ਰਹੇ ਹੋ? ਤੇ ਉਹਨੇ ਉਹਨਾਂ ਪਿੰਡਾਂ ਦੀਆਂ ਪੰਚਾਇਤਾਂ ਨੂੰ ਬੇਇੱਜ਼ਤ ਕਰਕੇ ਉੱਥੋਂ ਉਠਾ ਦਿੱਤਾ। ਆ ਜਾਂਦੇ ਨੇ ਚਿੱਟੀਆਂ ਪੱਗਾਂ ਬੰਨ੍ਹ ਕੇ ਮੇਰੇ ਕੋਲ, ਦਾੜ੍ਹੇ ਲਮਕਾ ਕੇ, ਮੈਂ ਤੇ ਦੱਬਾਂਗਾ, ਇੰਨੇ ਪੈਸੇ ਦੇਣੇ ਨੇ, ਲੈਣੇ ਨੇ ਲੈ ਲਵੇ, ਨਹੀਂ ਲੈਣੇ ਨਾ ਲਵੇ। ਅੱਛਾ, ਜ਼ਮੀਨਾਂ ਨੂੰ ਡੰਗ ਮਾਰਦੇ ਹੋ, ਇੱਜ਼ਤਾਂ ਨੂੰ ਡੰਗ ਮਾਰਦੇ ਹੋ, ਬਿਲਕੁਲ ਬੱਚੇ ਨੇ ਜਿਹੜੇ ਮੁੰਡੇ ਨੇ ਕੁੜੀਆਂ ਨੇ ਉਹਨਾਂ ਨੂੰ ਡੰਗ ਮਾਰਦੇ ਹੋ। ਹੋਰ ਕੀ ਕਹੀਏ ਤੁਹਾਨੂੰ, ਸੱਪ ਨਾ ਕਹੀਏ ਤੇ ਹੋਰ ਕੀ ਕਹੀਏ, ਬਲਕਿ ਜ਼ਹਿਰੀਲੇ ਸੱਪ ਹੋ। ਕਹਿੰਦੇ ਨੇ ਕਿ ਇੱਕ ਕੋਬਰਾ ਜਦੋਂ ਇੱਕ ਵਾਰੀ ਆਪਣੀ ਜ਼ਹਿਰ ਦੀ ਥੈਲੀ ਖਾਲੀ ਕਰਦਾ ਹੈ, ਜ਼ਹਿਰ ਨੂੰ ਡਿਸਚਾਰਜ ਕਰਦਾ ਹੈ, ਬਾਹਰ ਕੱਢਦਾ ਹੈ, ਇੱਕ ਵਾਰੀ ਦੇ ਛੱਡੇ ਹੋਏ ਜ਼ਹਿਰ ਦੇ ਨਾਲ ਸੋਲਾਂ ਬੰਦਿਆਂ ਦੀ ਮੌਤ ਹੋ ਜਾਂਦੀ, ਜਿਹੜਾ ਕੋਬਰੇ ਦਾ ਜ਼ਹਿਰ ਹੈ। ਤੇ ਜਿਹੜਾ ਬਾਬਿਆਂ ਦੇ ਅੱਖਾਂ ਦੇ ਵਿੱਚੋਂ ਜ਼ਹਿਰ ਨਿਕਲਦਾ ਹੈ, ਬਾਬਿਆਂ ਦੀ ਸੋਚ ਵਿੱਚੋਂ ਜ਼ਹਿਰ ਨਿਕਲਦਾ ਹੈ, ਉਹਦੇ ਨਾਲ ਹੁੰਦੀ ਹੈ ਲੜਾਈ, ਉਹਦੇ ਨਾਲ ਹੁੰਦੀ ਹੈ ਪੜ੍ਹਾਈ, ਤੇ ਉਹਦੇ ਨਾਲ ਤੇ ਸੈਂਕੜਿਆਂ ਦਾ, ਲੱਖਾਂ ਦਾ ਨੁਕਸਾਨ ਹੁੰਦਾ ਹੈ, ਕਿਉਂਕਿ ਇਹਨਾਂ ਦੇ ਕੋਲ ਸੁਲ੍ਹਾ ਸਫਾਈ ਵਾਲੀ ਤੇ ਗੱਲ ਹੀ ਨਹੀਂ ਨਾ। ਬਾਕੀ ਤੇ ਛੱਡੋ, ਇੱਕ ਡੇਰੇ ਦੀ ਚਾਰ ਦੀਵਾਰੀ ਦੇ ਅੰਦਰ ਹੀ ਚਾਰ ਚਾਰ ਡੇਰੇ ਬਣੇ ਹੁੰਦੇ ਨੇ ਤੇ ਸਾਰਿਆਂ ਨੇ ਆਪਣੇ ਕੋਲ ਬੰਦੂਕ ਧਾਰੀ ਰੱਖੇ ਹੁੰਦੇ ਨੇ, ਗੰਨਾਂ ਰੱਖੀਆਂ ਹੁੰਦੀਆਂ ਨੇ, ਉਹਨੂੰ ਉਹਦੇ ਤੋਂ ਡਰ ਏ, ਉਹਨੂੰ ਉਹਦੇ ਤੋਂ ਡਰ ਏ। ਇਹ ਤੁਹਾਡਾ ਜ਼ਹਿਰ ਨਹੀਂ ਤੇ ਹੋਰ ਕੀ ਹੈ? ਤੇ ਜਦੋਂ ਕੋਈ ਅੜਿੱਕੇ ਆ ਜਾਂਦਾ ਹੈ, ਤੁਹਾਡੇ ਸਾਹਮਣੇ ਆ ਜਾਂਦਾ ਹੈ, ਉਦੋਂ ਤੁਸੀਂ ਜ਼ਹਿਰ ਛੱਡਣ ਤੋਂ ਬਾਜ਼ ਨਹੀਂ ਰਹਿੰਦੇ, ਉਦੋਂ ਡੰਗ ਮਾਰਨ ਤੋਂ ਰੁਕਦੇ ਨਹੀਂ ਹੋ। ਖੈਰ, ਇੱਕ ਗੱਲ ਮੈਂ ਹੋਰ ਕਰਦਾ ਕਿ ਸੱਪਾਂ ਦੀਆਂ ਨਾ ਕਈ ਸ਼੍ਰੇਣੀਆਂ ਹੁੰਦੀਆਂ ਨੇ, ਸੈਂਕੜੇ, ਮੈਂ ਤੇ ਪੜ੍ਹਿਆ ਵੀ ਪੰਜ ਸੌ ਕਿਸਮ ਦੇ ਨੇੜੇ ਤੇੜੇ ਸੱਪਾਂ ਦੀ ਆ ਸ਼੍ਰੇਣੀ ਹੁੰਦੀ ਹੈ। ਇੰਡੀਆ ਦੇ ਅੰਦਰ ਮਸ਼ਹੂਰ ਹੈ ਜੀ ਇੱਕ ਸੌ ਇੱਕ ਜਾਤੀ ਦਾ ਸੱਪ ਹੁੰਦਾ ਹੈ, ਨਹੀਂ, ਪੜ੍ਹ ਕੇ ਵੇਖੋ ਗੂਗਲ ਤੋਂ, ਪੰਜ ਸੌ ਨੇੜੇ ਤੇੜੇ ਦੀ ਸ਼੍ਰੇਣੀ ਹੁੰਦੀ ਹੈ, ਜਾਤੀ ਹੁੰਦੀ ਹੈ। ਬਾਬਿਆਂ ਦੀਆਂ ਵੀ ਕਈ ਸ਼੍ਰੇਣੀਆਂ ਨੇ, ਇਹ ਫਲਾਣੇ ਵਾਲਾ ਬਾਬਾ ਹੈ, ਇਹ ਅਮਕੇ ਵਾਲਾ ਬਾਬਾ ਹੈ, ਇਹ ਢੀਂਗੜੇ ਵਾਲਾ ਬਾਬਾ ਹੈ। ਨਾਗ ਦੇ ਬਾਰੇ ਇੱਕ ਗੱਲ ਮਸ਼ਹੂਰ ਹੈ ਵੀ ਉਹ ਨਾਗ ਪੰਚਮੀ ਦੇ ਦਿਨ ਨਾਗ ਨੂੰ ਦੇਵਤਾ ਮੰਨਣ ਵਾਲੇ ਲੋਕ ਉਹਨਾਂ ਦੀ ਪੂਜਾ ਕਰਦੇ ਨੇ। ਹਿੰਦੂ ਵੀਰਾਂ ਦੇ ਅੰਦਰ ਇਹ ਖਾਸ ਕਰਕੇ ਹੈ ਵੀ ਨਾਗ ਪੰਚਮੀ ਦਾ ਦਿਨ, ਔਰ ਜਿਹੜੇ ਇਹਨੂੰ ਨਾਗ ਦੇਵਤਾ ਮੰਨਦੇ ਨੇ ਉਸ ਦਿਨ ਇਹਦੀ ਪੂਜਾ ਖਾਸ ਕਰਦੇ ਨੇ। ਦੁੱਧ ਮੰਦਰ ਦੇ ਅੰਦਰ ਛੱਡ ਕੇ ਆਉਂਦੇ ਨੇ, ਉਹ ਜਿਹੜਾ ਸ਼ਿਵਲਿੰਗ ਦੇ ਕੋਲ ਇੱਕ ਸੱਪ ਬਣਾਇਆ ਹੁੰਦਾ ਉੱਥੇ ਦੁੱਧ ਭੇਟ ਕਰਕੇ ਆਉਂਦੇ ਨੇ। ਪਰ ਜਿਹੜੇ ਇਹ ਨੇ, ਇਹਨਾਂ ਨੂੰ ਵੀ ਲੋਕ ਦੇਵਤਾ ਹੀ ਮੰਨਦੇ ਨੇ। ਸੱਪਾਂ ਨੂੰ ਲੋਕ ਦੇਵਤਾ ਮੰਨਦੇ ਨੇ, ਇਹਨਾਂ ਚਿੱਟ ਕੱਪੜੀਆਂ ਨੂੰ ਵੀ ਲੋਕ ਦੇਵਤਾ ਹੀ ਮੰਨਦੇ ਨੇ। ਪਰ ਇਹ ਅਗਿਆਨੀ ਦੇਵਤੇ ਨਹੀਂ, ਇਹ ਸੱਪ ਨੇ ਔਰ ਕੋਬਰੇ ਨਾਲੋਂ ਵੀ ਖਤਰਨਾਕ ਸੱਪ ਨੇ। ਇਹਨਾਂ ਨੂੰ ਦੇਵਤਾ ਮੰਨਣ ਵਾਲੇ ਭੋਲੇ ਲੋਕ ਲਗਾਤਾਰ ਇਹਨਾਂ ਦੀ ਪੂਜਾ ਕਰਦੇ ਨੇ। ਉਧਰ ਤੇ ਸੱਪਾਂ ਨੂੰ ਦੇਵਤਾ ਮੰਨਣ ਵਾਲੇ ਨਾਗ ਪੰਚਮੀ ਵਾਲੇ ਦਿਨ ਪੂਜਾ ਕਰਦੇ ਨੇ ਨਾ, ਪਰ ਇੱਧਰ ਲਗਾਤਾਰ ਇਹਨਾਂ ਪਖੰਡੀਆਂ ਨੂੰ, ਸੱਪਾਂ ਨੂੰ ਪੂਜਿਆ ਜਾਂਦਾ ਹੈ, ਘਰਾਂ ਵਿੱਚ ਸੱਦਿਆ ਜਾਂਦਾ ਹੈ, ਦੁੱਧ ਪਿਆਇਆ ਜਾਂਦਾ ਹੈ, ਫਿਰ ਉਹ ਇੱਥੇ ਡੰਗ ਮਾਰ ਜਾਂਦੇ ਨੇ। ਮੈਨੂੰ ਗੁਰੂ ਗ੍ਰੰਥ ਸਾਹਿਬ ਜੀ ਦਾ ਇੱਕ ਬਚਨ ਚੇਤੇ ਵਿੱਚ ਆਇਆ।
ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ, ਬਿਸੀਅਰ ਬਿਸੂ ਭਰੇ ਹੈ ਪੂਰਨ। ਬਿਸੀਅਰ ਮੈਨੇ ਸੱਪ, ਬਿਸੀਅਰ ਬਿਸੂ ਭਰੇ ਹੈ ਪੂਰਨ, ਗੁਰ ਗਰੜ ਸ਼ਬਦ ਮੁਖ ਪਾਵੇਗੋ। ਆਖਿਆ ਇਹ ਮਨ ਜ਼ਹਿਰ ਦੇ ਨਾਲ ਭਰਿਆ ਹੈ, ਸ਼ਬਦ ਦਾ ਮੰਤਰ, ਸ਼ਬਦ ਦਾ ਰਸ ਇਹਦੇ ਅੰਦਰ ਪਾ, ਇਹ ਜ਼ਹਿਰ ਤਾਂ ਨਿਕਲੇਗਾ। ਇਹਨਾਂ ਦੇ ਅੰਦਰ ਜ਼ਹਿਰ ਦੇ ਨਾਲ ਭਰੇ ਨੇ। ਅੱਛਾ, ਮੈਂ ਇੱਕ ਗੱਲ ਹੋਰ ਕਰਦਾ ਚੱਲਾਂ। ਸੱਪ ਕਈ ਕਿਸਮ ਦੇ ਹੁੰਦੇ ਨੇ, ਉਹ ਗੱਲ ਮੈਂ ਕਰ ਚੁੱਕਾ। ਸੱਪਾਂ ਦੇ ਅੰਦਰ ਕਈਆਂ ਦੇ ਅੰਦਰ ਘੱਟ ਜ਼ਹਿਰ ਹੁੰਦਾ ਹੈ, ਕਈਆਂ ਦੇ ਅੰਦਰ ਜ਼ਿਆਦਾ ਹੁੰਦਾ ਹੈ। ਬਾਬਿਆਂ ਦੇ ਅੰਦਰ ਵੀ ਇਦਾਂ ਹੀ ਹੈ। ਕੋਈ ਬਾਬਾ ਥੋੜ੍ਹੇ ਜਿਹੇ ਘੱਟ ਜ਼ਹਿਰ ਵਾਲਾ ਹੈ ਤੇ ਕਈ ਨਿਰਾ ਹੀ ਜ਼ਹਿਰ ਚੁੱਕੀ ਫਿਰਦੇ ਨੇ। ਉਹਨਾਂ ਦਾ ਲੜਾਈ ਤੋਂ, ਪੜ੍ਹਾਈ ਤੋਂ, ਰੌਲਾ ਰੱਪੇ ਤੋਂ, ਕਬਜ਼ੇ ਕਰਨ ਤੋਂ, ਦੂਜੀਆਂ ਤੀਜੀਆਂ ਗੱਲਾਂ ਤੋਂ ਬਗੈਰ ਉਹਨਾਂ ਦੇ ਦਿਨ ਪੂਰਾ ਹੁੰਦਾ ਹੀ ਨਹੀਂ, ਰਾਤ ਪੂਰੀ ਹੁੰਦੀ ਨਹੀਂ। ਕਈ ਬਹੁਤ ਚੁੱਕੀ ਫਿਰਦੇ ਨੇ, ਡੰਗਦੇ ਹੀ ਫਿਰਦੇ ਨੇ। ਇਸ ਤੋਂ ਅੱਗੇ ਹੋਰ ਚੱਲਦੇ ਹਾਂ। ਸੱਪਾਂ ਦਾ ਰੰਗ ਹੁੰਦਾ ਹੈ, ਕੋਈ ਪੀਲਾ, ਕੋਈ ਨੀਲਾ, ਕੋਈ ਹਰਾ, ਕੋਈ ਮਟਿਆਲਾ, ਕੋਈ ਚਿੱਟਾ। ਇਹ ਸੱਪਾਂ ਦਾ ਰੰਗ ਹੁੰਦਾ ਹੈ ਨਾ। ਠੀਕ ਇਦਾਂ ਇਹਨਾਂ ਬਾਬਿਆਂ ਦੇ ਵੀ ਆਪਣੇ ਆਪਣੇ ਰੰਗ ਨੇ। ਕਿਸੇ ਨੇ ਰੰਗ ਪੀਲਾ ਪਾ ਲਿਆ, ਕਿਸੇ ਨੇ ਨੀਲਾ ਪਾ ਲਿਆ, ਕਿਸੇ ਨੇ ਚਿੱਟਾ ਪਾ ਲਿਆ। ਪਰ ਸੱਪਾਂ ਦੇ ਅੰਦਰ ਚਿੱਟੇ ਰੰਗ ਵਾਲੇ ਸੱਪ ਘੱਟ ਹੁੰਦੇ ਨੇ ਤੇ ਬਾਬਿਆਂ ਦੇ ਅੰਦਰ ਚਿੱਟ ਕਪੜੀਏ, ਨਾਗ ਚਿੱਟ ਕਪੜੀਏ ਜਿਹੜੇ ਨੇ, ਪਖੰਡੀ ਸਾਧ, ਉਹ ਜ਼ਿਆਦਾਤਰ ਜ਼ਹਿਰ ਦੇ ਭਰੇ ਹੋਏ ਮਿਲਦੇ ਨੇ। ਹਾਂ, ਸਾਰਿਆਂ ਨੂੰ ਇੱਕ ਰੱਸੀ ਦੇ ਅੰਦਰ ਆਪਾਂ ਨਹੀਂ ਬੰਨ੍ਹ ਸਕਦੇ, ਕਈ ਵਿਰਲੇ ਵਿਰਲੇ ਹੁੰਦੇ ਨੇ ਜਿਹੜੇ ਚੰਗੇ ਹੁੰਦੇ ਨੇ, ਪਰ ਬਹੁਤਾਤ ਦੇ ਅੰਦਰ ਪਖੰਡੀ ਸਾਧਾਂ ਦਾ ਲਾਣਾ ਇਦਾਂ ਹੀ ਹੈ। ਚਿੱਟ ਕਪੜੀਏ, ਚਿੱਟੇ ਰੰਗ ਵਾਲੇ ਸੱਪ ਨੇ, ਇਹਨਾਂ ਤੋਂ ਬਚ ਕੇ ਰਹੋ। ਆਪਣੀਆਂ ਇੱਜ਼ਤਾਂ ਨੂੰ, ਆਪਣੇ ਪੈਸੇ ਨੂੰ, ਆਪਣੇ ਸ਼ੋਸ਼ਣ ਨੂੰ ਬਚਾ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।